PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਇੱਥੇ ਗੜੀ ਅਜੀਤ ਸਿੰਘ ਦੇ ਪੁਲ ਤੋਂ ਜਿਹੜੀ ਨਹਿਰੇ ਨਹਿਰੇ ਰੋਡ ਜਾਂਦਾ ਹੈ ਅ, ਬਖਲੌਰ ਵੱਲ ਨੂੰ, ਉੱਥੇ ਖੜਾ ਹਾਂ। ਅ, ਖੜਨ ਦਾ ਕਾਰਨ ਇਹ ਹੈ ਕਿ ਇੱਥੇ ਇੱਕ ਹੁਣੇ ਹੁਣੇ ਅ, ਮੋਬਾਈਲ ਇੱਕ ਅ, ਵਿਅਕਤੀ ਤੋਂ ਜਿਹੜਾ ਲੁੱਟਿਆ ਗਿਆ। ਦੱਸਿਆ ਜਾ ਰਿਹਾ ਕਿ ਅ, ਉਹ ਮੱਲਾਬੇਦੀਆਂ ਤੋਂ ਆਪਣੇ ਦੁਕਾਨ ਤੇ ਜਾ ਰਹੇ ਸੀ, ਉੱਥੇ ਕੋਈ ਮੈਡੀਕਲ ਸਟੋਰ ਹੈ ਉਹਨਾਂ ਦਾ ਬਖਲੌਰ ਅੱਡੇ 'ਚ, ਤੇ ਉਹ ਜਾਂਦੇ ਜਾਂਦੇ ਉਹ ਪਿੱਛੋਂ ਦੀ ਆਉਂਦੇ ਆ ਤੇ ਉਹਨੂੰ ਅ, ਕਹਿੰਦੇ ਆ ਕਿ ਅਸੀਂ ਕੋਈ ਮੋਬਾਈਲ ਤੇ ਫੋਨ ਤੇ ਗੱਲ ਕਰਨੀ ਹੈ ਕਿਸੇ ਦੇ, ਵੀ ਸਾਨੂੰ ਮੋਬਾਈਲ ਨੰਬਰ ਦਿੱਤਾ ਜਾਵੇ। ਤੇ ਜਦੋਂ ਉਹਨੇ ਨਹੀਂ ਰੋਕਿਆ ਤੇ ਉਹਨੂੰ ਅ, ਕਿਸੇ ਤਰ੍ਹਾਂ ਜਿਹੜਾ ਪੈਰ ਪੂਰ ਮਾਰ ਕੇ ਜਾਂ ਲੱਤ ਮਾਰ ਕੇ ਪਿਛਲੇ ਬੰਦੇ ਨੇ ਉਹਨੂੰ, ਆ ਦੇਖੋ ਤੁਸੀਂ ਨੀਵਾਂ ਅ, ਬਿਲਕੁਲ ਚਾਰ ਪੰਜ ਫੁੱਟ, ਪੰਜ ਤੋਂ ਵੀ ਜ਼ਿਆਦਾ ਹੋਣਾ, ਛੇ ਸੱਤ ਫੁੱਟ ਨੀਵਾਂ ਜਿਹੜਾ ਝੋਨੇ ਦਾ ਖੇਤ ਹੈ, ਉਹਦੇ ਵਿੱਚ ਸੁੱਟ ਦਿੱਤਾ ਗਿਆ। ਸ਼ੁਕਰ ਕਰੋ ਵੀ ਉਹਨਾਂ ਦੇ ਸੱਟ ਤੋਂ ਬਚਾਅ ਹੋ ਗਿਆ, ਪਰੰਤੂ ਉਹ ਉਹਨਾਂ ਦੇ ਕੱਪੜੇ ਕੁੱਪੜੇ ਸਾਰੇ ਲਿਬੜ ਗਏ। ਸੋ ਅਸੀਂ ਤੁਹਾਡੀ ਉਹਨਾਂ ਨਾਲ ਗੱਲ ਵੀ ਕਰਾਉਂਦੇ ਆ। ਮੈਂ ਇੱਕ ਹੋਰ ਵੀ ਗੱਲ ਲੁਟੇਰਿਆਂ ਦੇ ਕੰਨੀ ਪਾ ਦੇਣੀ ਚਾਹੁੰਦਾ ਹਾਂ ਕਿ ਇਸੇ ਹੀ ਰੋਡ ਤੇ ਅ, ਗੜੀ ਅਜੀਤ ਸਿੰਘ ਦੇ ਪੁਲ ਤੋਂ ਅ, ਬਖਲੌਰ ਜਿਹੜਾ ਰੋਡ ਜਾਂਦਾ ਹੈ ਨਹਿਰੇ ਨਹਿਰੇ, ਉੱਥੇ ਹੀ ਸਾਡੇ ਇੱਕ ਬਹੁਤ ਹੀ ਇਤਿਹਾਸਕ ਅ, ਧਾਰਮਿਕ ਸਥਾਨ ਜਿਹੜਾ ਹੈ, ਗੁਰਦੁਆਰਾ ਸਲਵਾਣਾ ਸਾਹਿਬ ਵੀ ਪੈ ਜਾਂਦੇ ਆ, ਜਿੱਥੇ ਸੰਗਤਾਂ ਨ- ਨਤਮਸਤਕ ਹੋਣ ਆਉਂਦੀਆਂ, ਦਿਨ ਰਾਤ ਇੱਥੇ ਸੰਗਤਾਂ ਆਉਂਦੀਆਂ। ਸੋ ਉਹ- ਉਹ- ਉੱਥੋਂ ਦੇ ਜਿਹੜੇ ਸੇਵਾਦਾਰ ਬਾਬਾ ਜੀ, ਉਹਨਾਂ ਨੇ ਵੀ ਇੱਕ ਦਿਨ ਚੈਲੰਜ ਕੀਤਾ ਹੋਇਆ ਕਿ ਮਤਲਬ ਜੇਕਰ ਸਾਨੂੰ ਇੱਧਰ ਕੋਈ ਪੰਜ ਤੀਰਥ, ਇੱਧਰ ਸਾਡੇ ਲੜੋਏ ਪੰਜ ਤੀਰਥ ਵੀ ਗੁਰਦੁਆਰਾ ਹੈ ਤੇ ਇੱਧਰ ਸਾਡੇ ਸਲਵਾਣਾ ਸਾਹਿਬ ਹੈ, ਜੇ ਕੋਈ ਸੰਗਤ ਨੂੰ ਆਂਚ ਆ ਗਈ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਸੋ ਇਹ- ਇਹ ਮੇਰੀ ਬਾਬਾ ਜੀ ਨਾਲ ਹੁਣ ਵੀ ਗੱਲ ਹੋਈ ਹੈ, ਸੋ ਉਹਨਾਂ ਦਾ ਵੀ ਕਹਿਣਾ ਹੈ ਕਿ ਜਦੋਂ ਵੀ ਸਾਡੇ ਅੜਿੱਕੇ ਕੋਈ ਚੜ ਗਿਆ ਤੇ ਉਹ ਬਖਸ਼ਿਆ ਨਹੀਂ ਜਾਣਾ ਔਰ ਉਹਨਾਂ ਦਾ ਹਸ਼ਰ ਕੀ ਹੋਣਾ, ਇਹ ਮਿਸਾਲੀ ਹੋਏਗਾ ਕਿ ਮਤਲਬ ਕੀ ਕਰਨਾ ਉਹਨਾਂ ਨਾਲ। ਸੋ ਅਸੀਂ ਵੀ ਲੁਟੇਰਿਆਂ ਨੂੰ ਹੱਥ ਜੋੜ ਕੇ ਫੇਰ ਦੁਬਾਰਾ ਬੇਨਤੀ ਕਰਦੇ ਹਾਂ ਤੇ ਆ ਕਿ ਇਹ ਭਲੇ ਮਾਨਸ ਬੰਦੇ ਜਿਹੜੇ ਅ, ਅਣਭੋਲ ਬੰਦੇ ਆ, ਜਿਹੜੇ ਤੁਸੀਂ ਝ- ਝੱਟ ਦੇਣੀ ਚੱਕ ਕੇ ਅ, ਕੋਈ ਦਾਤ ਦੀ ਨੋਕ ਤੇ ਕਿਸੇ ਤੋਂ ਮੋਬਾਈਲ ਖੋਹ ਲਿਆ ਜੀ, ਕਿਸੇ ਤੋਂ ਦੋ ਸੌ ਰੁਪਈਆ ਖੋਹ ਲਿਆ, ਇਹ ਸਿਲਸਿਲਾ ਬੰਦ ਕਰ ਦਿਓ, ਨਹੀਂ ਤਾਂ ਤੁਹਾਡਾ ਹਸ਼ਰ ਆਉਣ ਵਾਲੇ ਸਮੇਂ 'ਚ ਜਿਹੜਾ ਹੋਣ ਵਾਲਾ ਉਹ ਫੇਰ ਇੱਕ ਉਦਾਹਰਨ ਬਣੂਗੀ। ਧੰਨਵਾਦ। ਅ, ਭਾਜੀ ਕੀ ਨਾਮ ਹੈ ਤੁਹਾਡਾ?
ਹਰਦਿਆਲ ਸਿੰਘ।
ਹਰਦਿਆਲ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੱਲਾ ਬੇਦੀਆਂ।
ਕੀ ਕੰਮ ਕਰਦੇ ਹੋ?
ਮੇਰਾ ਮੈਡੀਕਲ ਸਟੋਰ ਬਖਲੌਰ ਹੈ।
ਅ, ਕਿੱਥੇ ਜੀ? ਬਖਲੌਰ। ਤੇ ਅ, ਕੀ ਵਾਕਿਆ ਕੀ ਹੋਇਆ ਤੁਹਾਡੇ ਨਾਲ ਜਿਹੜਾ ਅ, ਕਿੱਦਾਂ ਕਿੱਦਾਂ
ਮੈਂ ਮੱਲੇ ਤੋਂ ਨਹਿਰੇ ਨਹਿਰੇ ਆਉਂਦਾ ਸੀ।
ਕਿੰਨੇ ਕੁ ਵਜੇ?
ਅੱਠ ਵੱਜ ਕੇ ਇਹ ਜਾਣੀ ਸਾਢੇ ਕੁ ਅੱਠ ਘਰੋਂ ਮੈਂ ਤੁਰਿਆ ਸੀ।
ਅੱਛਾ ਜੀ।
ਤੇ ਇੱਥੇ ਮੈਂ ਜਾਣੀ ਮਟਰ ਅੱਠ ਵੱਜ ਕੇ ਤਰਤਾਲੀ ਮਿੰਟ ਤੇ ਆਇਆ।
ਹਾਂਜੀ।
ਤਰਤਾਲੀ ਮਿੰਟ ਤੇ ਮੈਨੂੰ ਰੋਕ ਕੇ ਉਹਨੇ ਮੈਨੂੰ ਕਹਿੰਦੇ ਵੀ ਮੋਬਾਈਲ ਦੀ ਮ- ਮਤਲਬ ਅਸੀਂ ਕਿਸੇ ਨੂੰ ਫੋਨ ਲਾਉਣਾ।
ਨਹੀਂ, ਤੁਹਾਡੇ ਚਲਦੇ ਚਲਦੇ ਹੀ ਕਿਹਾ?
ਨਹੀਂ ਨਹੀਂ, ਰੋਕ ਕੇ।
ਅੱਛਾ, ਤੁਸੀਂ ਰੁਕ ਗਏ ਉਹਨਾਂ ਦੇ ਕਹੇ ਤੇ?
ਆ ਰੁਕ ਗਏ।
ਅੱਛਾ।
ਉਹ ਮੈਨੂੰ ਕਹਿੰਦੇ ਵੀ ਮੋਬਾਈਲ ਦੇਈਂ।
ਅੱਛਾ ਜੀ।
ਮੈਂ ਕਿਹਾ ਵੀ ਮ- ਉਹ ਗਾਹਾਂ ਦੇ ਦਿੰਦਾ ਮੈਂ ਉੱਥੇ ਜਾ ਕੇ ਪੁਲ ਤੇ।
ਜੀ। ਹਾਂਜੀ।
ਉਹਨੇ ਮੈਨੂੰ ਧੱਕਾ ਮਾਰਤਾ, ਮੈਂ ਡਿੱਗ ਪਿਆ, ਮੇਰਾ ਮੋਟਰਸਾਈਕਲ ਵੀ ਸਿੱਟ ਦਿੱਤਾ।
ਅੱਛਾ ਜੀ। ਅੱਛਾ ਜੀ।
ਮੈਂ ਝੋਨੇ 'ਚ ਡਿੱਗ ਪਿਆ।
ਇਹ ਅੱਛਾ ਜੀ।
ਹਾਂ।
ਤੇ ਅ, ਫਿਰ
ਝੋਨੇ ਚੋਂ ਅਹ, ਝੋਨੇ ਦੇ ਵਿੱਚ ਮੈਂ ਛੱਡ ਦਿੱਤਾ, ਉਹਨੇ ਝੋਨੇ ਚੋਂ ਚੱਕ ਕੇ ਦੌੜ ਗਿਆ।
ਜਾਣੀ ਤੁਸੀਂ ਜਿਹੜਾ ਮੋਬਾਈਲ ਸੀਗਾ ਆਪਣਾ ਬਚਾ ਲਈ, ਉਹ ਉਹ ਜਾਣੀ ਆਪਣੀ ਜੇਬ ਚੋਂ ਖਿ- ਸਿੱਟ ਕੇ ਅ, ਸ- ਜੇਬ ਚੋਂ ਕੱਢ ਕੇ ਚੱਕ ਕੇ ਮਾਰਿਆ ਵੀ ਬਚ ਜਾਵੇ।
ਇੱ- ਇੱਥੋਂ ਮਾੜਾ ਜਿਹਾ ਏਦਾਂ ਹੀ ਮਾੜਾ ਜਿਹਾ ਆ ਵੱਜ ਵੀ।
ਅੱਛਾ ਜੀ।
ਉਹ ਚੱਕ ਕੇ ਦੌੜ ਗਿਆ, ਉਹਨੇ ਮੇਰਾ ਮੋਟਰਸਾਈਕਲ ਥੱਲੇ ਛੱਡਤਾ।
ਦੌੜ ਗਏ। ਨਹੀਂ, ਤੁਸੀਂ ਝੋਨੇ 'ਚ ਡਿੱਗ ਪਏ ਤਾਂ ਬਹੁਤ ਨੀਵਾਂ ਹੈ।
ਮੈਨੂੰ ਲੈ ਗਿਆ ਉਹਦੇ ਵਿੱਚ ਅਮ, ਸ- ਸ- ਧੱਕਾ ਮਾਰਤਾ ਜ਼ੋਰ ਨਾਲ ਪਿਛਲੇ ਬੰਦੇ ਨੇ।
ਹੋਏ ਹੋਏ। ਸ਼ੁਕਰ ਕਰੋ ਸੱਟ ਨਹੀਂ ਲੱਗੀ। ਸੱਟ ਤੇ ਨਹੀਂ ਲੱਗੀ ਤੁਹਾਡੇ ਕੋਈ?
ਸੱਟ ਨਹੀਂ ਲੱਗੀ।
ਬਚਾਅ ਹੋ ਗਿਆ।
ਹਾਂ।
ਤੇ ਆ ਕੱਪੜੇ ਤੁਹਾਡੇ ਤਾਂ ਹੀ ਲਿਬੜ ਗਏ ਆ ਜੀ?
ਹਾਂਜੀ।
ਆ ਅੱਛਾ, ਤੁਸੀਂ ਫਿਰ ਝੋਨੇ 'ਚ ਡਿੱਗੇ ਕਰਕੇ ਤਾਂ ਕਰਕੇ ਕੱਪੜੇ ਲਿਬੜ ਗਏ। ਅੱਛਾ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਦਵਿੰਦਰ ਕੁਮਾਰ।
ਕਿਹੜਾ ਪਿੰਡ ਹੈ ਜੀ?
ਮੱਲਾਬੇਦੀਆਂ।
ਅਹ ਕੀ ਨਾਂ ਇਹ- ਇਹਨਾਂ ਕੀ ਲੱਗਦੇ ਨੇ ਤੁਹਾਡੇ ਜਿਹੜੇ?
ਮੇਰੇ ਫਾਦਰ ਸਾਹਿਬ ਨੇ।
ਫਾਦਰ ਸਾਹਿਬ ਹੈ।
ਹਾਂਜੀ।
ਤੇ ਕਿੱਦਾਂ ਕਿੱਦਾਂ ਹੋਈ ਆ ਭਾਜੀ, ਇਹ ਕਿੰਨੇ ਕੁ ਵਜੇ ਘਰੋਂ ਤੁਰਿਆ, ਕੀ ਕੀ ਮਾਮਲਾ ਹੈ?
ਇਹ ਸਾਢੇ ਕੁ ਅੱਠ ਘਰੋਂ ਤੁਰੇ ਸੀ ਦੁਕਾਨ ਲਈ ਅਤੇ ਬਖਲੌਰ।
ਅਹ ਕਿੱਥੇ ਕਰਦੇ ਦੁਕਾਨ? ਅੱਛਾ।
ਅਤੇ ਮੱਲੇ ਤੋਂ ਹੁਣ ਬਖਲੌਰ ਰੋਡ 'ਤੇ ਇੱਥੇ ਆ ਕੇ ਜਿੱਥੇ ਖੜ੍ਹੇ ਹਾਂ ਆਪਾਂ, ਇੱਥੇ ਲੁੱਟੇ ਗਏ ਹੁਣੇ।
ਹੂੰ।
ਅਤੇ ਸਾਢੇ ਕੁ ਅੱਠ ਤੋਂ ਲੈ ਕੇ ਹੁਣ ਅੱਠ ਤਰਤਾਲੀ 'ਤੇ ਲੁੱਟੇ ਗਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਫੋਨ ਕੀਤਾ ਸੀ ਡੈਡੀ ਜੀ ਨੇ ਕਿਸੇ ਦੇ ਫੋਨ ਤੋਂ।
ਅੱਛਾ।
ਹਾਂਜੀ।
ਤੇ ਫਿਰ ਤੁਸੀਂ ਆ ਕੇ ਕੀ ਦੇਖਿਆ?
ਆ ਕੇ ਕੀ ਦੇਖਿਆ, ਡੈਡੀ ਦੇ ਕੱਪੜੇ ਲਿਬੜੇ ਹੋਏ ਸੀ, ਮੋਟਰਸਾਈਕਲ ਲੱਗਾ ਹੋਇਆ ਸੀ ਬਸ, ਅਤੇ ਕਿਹਾ ਵੀ ਮੇਰਾ ਫੋਨ ਲੈ ਗਏ ਚੋਰ।
ਕੀ ਮੰਗ ਕਰਦੇ ਹੋ?
ਮੰਗ ਇਹੀ ਆ ਕਿ ਵੀ ਬਸ ਨਕੇਲ ਕੱਸੀ ਜਾਵੇ ਨਾ ਨਸ਼ੇੜੀਆਂ 'ਤੇ, ਚੱਕ ਕੇ ਅੰਦਰ ਮਾਰਿਆ ਜਾਵੇ ਇਹਨਾਂ ਨੂੰ।
ਹੂੰ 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 ਹੂੰ। ਹਰ ਰੋਜ਼ ਦੇ ਕੰਮ ਕਰ ਲਿਓ।
ਹਾਂਜੀ ਹਾਂਜੀ, ਕੰਮ ਕਾਰ ਔਖੇ ਆ ਨਾ, ਫਿਰ ਰੋਟੀ ਕਿੱਥੋਂ ਖਾਣੀ ਆ ਜੀ? ਜੇ ਬੰਦਾ ਕੰਮ 'ਤੇ ਨਾ ਜਾਊਗਾ, ਰੋਟੀ ਕਿੱਥੇ ਲੱਗ ਕੇ ਜੀ।
ਲੋਕੇ ਵੀ ਕਿੱਥੇ ਬਹਿ ਜਾਈਏ। Thank.